ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੁਹਾਨੂੰ ਪਤਾ ਹੀ ਹੈ, ਤਿੰਨ ਚਾਰ ਦਿਨਾਂ ਤੋਂ ਇੱਕ ਪੰਜਾਬ ਦੇ ਸਾਡੇ ਸਿੰਗਰ, ਬਹੁਤ ਵਧੀਆ ਸਿੰਗਰ ਹੈ, ਜੋ ਕਿ ਰਾਜਵੀਰ ਜਵੰਦਾ ਜੀ ਦੇ ਇੱਕ ਐਕਸੀਡੈਂਟ ਦੌਰਾਨ ਉਹ ਅੱਜ ਫੋਰਟਿਸ ਹਸਪੀਟਲ 'ਚ ਭਰਤੀ ਨੇ, ਜਿਹੜਾ ਕਿ ਸਾਡਾ ਪੰਜਾਬ ਉਹਨਾਂ ਦੀਆਂ ਅਰਦਾਸਾਂ ਕਰਦਾ ਪਿਆ ਹੈ। ਦੇਖੋ, ਸਾਰਿਆਂ ਨੂੰ ਸਾਨੂੰ ਇਕਜੁੱਟ ਹੋ ਕੇ ਸਾਨੂੰ ਅਰਦਾਸ ਕਰਨੀ ਚਾਹੀਦੀ ਹੈ, ਵਾਹਿਗੁਰੂ ਦੇ ਨਾਂ ਤੇ ਨਾਂ ਲੈ ਕੇ ਅਰਦਾਸ ਕਰਨੀ ਚਾਹੀਦੀ ਹੈ। ਪ੍ਰਦੇਸਾਂ 'ਚ ਪ੍ਰਦੇਸਾਂ 'ਚ ਵੀ ਅੱਜ ਉਹਨਾਂ ਦੇ ਨਾਂ ਤੇ ਸੁਖਮਨੀ ਸਾਹਿਬ ਦੇ ਪਾਠ ਕਰ ਰਹੇ ਨੇ ਕਿ ਠੀਕ ਹੋ ਜੇ ਤੇ ਆਪਣੇ ਪਰਿਵਾਰ 'ਚ ਜਾਵੇ। ਰਾਜਵੀਰ ਜਵੰਦਾ ਜੀ ਇੱਕ ਉਹ ਸਿੰਗਰ ਨੇ ਜਿਹੜੇ ਪਰਿਵਾਰ 'ਚ ਬਹਿ ਕੇ Song ਸੁਣ ਸਕਦੇ ਨੇ, ਪਰਿਵਾਰਿਕ Song ਗਾਉਂਦੇ ਨੇ ਤੇ ਅੱਜ ਉਹਨਾਂ ਨੂੰ ਲੋਕ ਚਾਹਣ ਵਾਲੇ ਉਹਨਾਂ ਦੀ ਅਰਦਾਸਾਂ ਕਰਦੇ ਨੇ ਤੇ ਅਸੀਂ ਵੀ ਜ਼ਰੂਰ ਕਰਾਂਗੇ। ਜਿਵੇਂ ਕਿ ਉਹਨਾਂ ਦੇ ਮੈਂ ਫੈਮਿਲੀ ਨੂੰ ਮਿਲ ਕੇ ਆਇਆ ਤੇ ਉਹਨਾਂ ਨੂੰ ਮੈਂ ਹੌਸਲਾ ਦੇਗਾ ਕਿ ਇਹ ਜ਼ਰੂਰ ਠੀਕ ਹੋਣਗੇ, ਆਪਣੇ ਪਰਿਵਾਰ 'ਚ ਜ਼ਰੂਰ ਜਾਣਗੇ ਤੇ ਸਾਨੂੰ ਉਸ ਪਰਮਾਤਮਾ ਤੇ ਪੂਰਾ ਭਰੋਸਾ ਹੈ ਕਿ ਜਲਦ ਤੋਂ ਜਲਦ ਠੀਕ ਹੋ ਕੇ ਆਪਣੇ ਪਰਿਵਾਰ 'ਚ ਜਾਵੇ ਤੇ ਜਿਵੇਂ ਕਿ ਪਹਿਲਾਂ Song ਗਾਉਂਦੇ ਸੀ ਉਵੇਂ ਹੀ ਦੁਬਾਰਾ ਸ਼ੁਰੂ ਕਰਨੇ ਗਾਉਣਾ। ਤੇ ਮੈਂ ਇੰਨੇ ਕਹਿਣਾ ਚਾਹੁੰਦਾ ਕਿ ਸਾਨੂੰ ਅਰਦਾਸ ਕਰਨ ਦੀ ਲੋੜ ਹੈ, ਸਾਰੇ ਇਕਜੁੱਟ ਹੋ ਕੇ ਅਰਦਾਸ ਜ਼ਰੂਰ ਕਰੋ ਤੇ ਉਹ ਆਪਣੀ ਫੈਮਿਲੀ 'ਚ ਜਾਵੇ। ਇੱਕ ਬਹੁਤ ਵਧੀਆ ਸਿੰਗਰ ਨੇ, ਮੈਂ ਇੰਨੇ ਵੀਡੀਓ ਕਹਿਣਾ ਚਾਹੁੰਦਾ।